ਆਪ ਜੀਆਂ ਦੇ ਨਾਲ ਇੱਕ ਮਹਾਂਪੁਰਸ਼ ਦਾ ਜੀਵਨ ਸਾਂਝਾ ਕਰਾਂ। ਦਰਸ ਪ੍ਰਾਪਤ ਹੋਏ, ਜਿਹਨੂੰ ਗੁਰੂ ਕਾ ਦਰਸ਼ਨ ਹੋ ਜਾਵੇ, ਉਹਦੀ ਜੁਗਤੀ ਕਿੱਡੀ ਵੱਡੀ ਹੈ। ਜਿਹਨੂੰ ਗੁਰੂ ਕਾ ਦਰਸ਼ਨ ਹੋ ਗਿਆ, ਉਹ ਸੰਤ ਮਹਾਂਪੁਰਸ਼ ਬ੍ਰਹਮ ਗਿਆਨੀ, ਜਿਨ੍ਹਾਂ ਦਾ ਆਗਾਜ਼ ਸਾਧ ਸੰਗਤ ਜੀ ਭਾਈ ਨੱਥਾ ਸਿੰਘ ਜੀਆਂ ਦੇ ਗ੍ਰਹਿ ਮਾਤਾ ਖੀਮੀ ਜੀ ਦੀ ਕੁੱਖ ਤੋਂ ਹੋਇਆ। ਭੰਗਵਾਂ ਨਗਰ ਅੰਦਰ ਇਹਨਾਂ ਦਾ ਪ੍ਰਕਾਸ਼ ਹੋਇਆ। ਸੰਤ ਬਾਬਾ ਜਵੰਤ ਸਿੰਘ ਜੀ ਮਹਾਂਪੁਰਸ਼ ਛੋਟੀ ਉਮਰ ਤੋਂ ਹੀ ਪਰਮਾਤਮਾ ਵਾਹਿਗੁਰੂ ਜੀਆਂ ਦੇ ਚਰਨਾਂ ਦੇ ਨਾਲ ਜੁੜੇ ਭੌਰੇ ਬਣੇ। ਸਾਧ ਸੰਗਤ ਜੀ, ਸ਼ਾਇਦ ਤੁਸੀਂ ਪਹਿਲਾਂ ਇਹ ਮਹਾਂਪੁਰਸ਼ ਦਾ ਜੀਵਨ ਨਾ ਸੁਣਿਆ ਹੋਵੇ, ਪਰ ਦੁਨੀਆ ਦੇ ਅੰਦਰ ਮਿਸਾਲ ਹੈ ਕਿ ਮਹਾਂਪੁਰਸ਼ ਬਾਬਾ ਜਵੰਤ ਸਿੰਘ ਜੀ ਆਲ ਵਰਲਡ ਦੇ ਅੰਦਰ ਕਿਸੇ ਵੀ ਏਅਰਪੋਰਟ ਦੇ ਅੰਦਰ ਗੁਰਦੁਆਰਾ ਸਾਹਿਬ ਨਹੀਂ, ਪਰ ਧੰਨ ਬਾਬਾ ਜਵੰਤ ਸਿੰਘ ਜੀ ਮਹਾਂਪੁਰਸ਼ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ, ਜਿਸ ਦੇ ਅੰਦਰ ਬਾਬਾ ਜਵੰਤ ਸਿੰਘ ਜੀਆਂ ਦਾ ਪਾਵਨ ਪਵਿੱਤਰ ਅਸਥਾਨ ਬਣਿਆ ਹੈ। ਸਾਧ ਸੰਗਤ ਜੀ, ਬਚਪਨੇ ਦੇ ਵਿੱਚ ਮਾਤਾ ਜੀਆਂ ਨੇ ਅਸੀਸ ਦਿੱਤੀ ਹੈ। ਉਹ ਅਸੀਸ ਜਿਹੜੀ ਮਾਤਾ ਭਾਨੀ ਜੀਆਂ ਨੇ ਸਤਿਗੁਰਾਂ ਨੂੰ ਦਿੱਤੀ। ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮ ਕੋ, ਹਰ ਹਰ ਸਦਾ ਭਜੋ ਜਗਦੀਸ਼। ਸਤਿਗੁਰ ਤੁਮ ਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਇਹ ਤੇਰਾ ਭੋਜਨ ਜਿਹੜਾ ਹੈ, ਉਹ ਗੁਰੂ ਕਾ ਕੀਰਤਨ ਬਣ ਜਾਵੇ। ਸਾਧ ਸੰਗਤ ਜੀ, ਘਰ ਦੇ ਵਿੱਚ ਗਰੀਬੀ ਹੈ, ਹਾਲਾਤ ਜਿਹੜੇ ਨੇ ਬੜੇ ਸੰਕੋਚਵੇਂ ਨੇ। ਸਕੂਲ ਦੇ ਵਿੱਚ ਪੜ੍ਹਾਈ ਕੀਤੀ ਔਰ ਮਾਤਾ ਜੀਆਂ ਨੇ ਸਕੂਲ ਦੇ ਵਿੱਚ ਜਾ ਕਰਕੇ ਐਪਲੀਕੇਸ਼ਨ ਦਿੱਤੀ ਕਿ ਸਾਡੇ ਕੋਲੋਂ ਜਵੰਤ ਸਿੰਘ ਦੀ ਫੀਸ ਜਿਹੜੀ ਆ ਉਹ ਦਿੱਤੀ ਨਹੀਂ ਜਾਵੇਗੀ। ਸਮਾਂ ਬਤੀਤ ਹੋਇਆ, ਆਰਬਲਾ ਬਤੀਤ ਹੋਈ, ਭਰ ਜਵਾਨੀ ਦੇ ਵਿੱਚ ਆਏ, ਤਿਨਾਂ ਦਾ ਵਿਵਾਹ ਹੋਇਆ। ਤਿਨਾਂ ਦੇ ਸਹੁਰਾ ਸਾਹਿਬ ਗੰਡਾ ਸਿੰਘ ਜੀ, ਉਹਨਾਂ ਨੇ ਦਿੱਲੀ ਪੁਲਿਸ ਦੇ ਵਿੱਚ ਬਾਬਾ ਜਵੰਤ ਸਿੰਘ ਜੀਆਂ ਨੂੰ ਭਰਤੀ ਕਰਵਾਇਆ। ਕਲਰਕ ਦੀ ਨੌਕਰੀ ਮਿਲੀ। ਇਸ ਦਿੱਲੀ ਅੰਦਰ ਰਹਿ ਕਰਕੇ ਕਲਰਕ ਦੀ ਨੌਕਰੀ ਕਰਦੇ ਰਹੇ ਤੇ ਬਾਬਾ ਜਵੰਤ ਸਿੰਘ ਜੀ ਆਪਣੀ ਨੌਕਰੀ ਦੇ ਵਿੱਚ ਹਰ ਰੋਜ਼ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੇ ਇਸ ਪਾਵਨ ਪਵਿੱਤਰ ਅਸਥਾਨ ਵਿਖੇ ਆਣ ਕਰਕੇ ਕੀਰਤਨ ਦੀ ਹਾਜ਼ਰੀ ਭਰਿਆ ਕਰਦੇ ਸਨ। ਦਿੱਲੀ ਪੁਲਿਸ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਕੀਰਤਨ ਦੇ ਨਾਲ ਇਤਨਾ ਕੁ ਪ੍ਰੇਮ ਹੋਇਆ ਕਿ ਉਹਨਾਂ ਦਾ ਸਾਰਾ ਆਧਾਰ, ਸਾਰਾ ਜੀਵਨ ਹੀ ਜਿਹੜਾ ਹੈ ਕੀਰਤਨ ਦੇ ਨਾਲ ਬਤੀਤ ਹੋਇਆ। ਸਾਧ ਸੰਗਤ ਜੀ, ਬਾਬਾ ਜਵੰਤ ਸਿੰਘ ਜੀਆਂ ਦੇ ਇੱਕ ਜੀਵਨ ਦੀ ਅਨੋਖੀ ਘਟਨਾ ਵਾਪਰੀ। ਤਿਨਾਂ ਦੇ ਸੱਜਣ ਮਿੱਤਰ ਜਿਹੜੇ ਦਰਸ਼ਨ ਕਰਨ ਦੇ ਵਾਸਤੇ ਨਨਕਾਣਾ ਸਾਹਿਬ ਜੀਆਂ ਦੀ ਧਰਤੀ ਉੱਪਰ ਗਏ। ਬਾਬਾ ਜਵੰਤ ਸਿੰਘ ਜੀਆਂ ਨੂੰ ਇਸ ਦਿੱਲੀ ਤੋਂ ਛੁੱਟੀ ਨਾ ਮਿਲੀ, ਨੌਕਰੀ ਤੋਂ ਛੁੱਟੀ ਨਾ ਦਿੱਤੀ ਗਈ ਕਿ ਤੁਹਾਡੇ ਸਾਥੀ ਛੁੱਟੀ ਲੈ ਚੁੱਕੇ ਨੇ, ਤੁਹਾਨੂੰ ਅਜੇ ਛੁੱਟੀ ਨਹੀਂ ਮਿਲੇਗੀ। ਸਾਰੇ ਸੱਜਣ ਮਿੱਤਰ ਨਨਕਾਣਾ ਸਾਹਿਬ ਵਿਖੇ ਗਏ ਨੇ। ਉੱਥੇ ਸੱਜਣ ਨੇ ਜਦੋਂ ਆਣ ਕਰਕੇ ਇਸ ਦਿੱਲੀ ਦੀ ਧਰਤੀ ਅੰਦਰ ਬਾਬਾ ਜਵੰਤ ਸਿੰਘ ਜੀਆਂ ਦੇ ਨਾਲ ਬਚਨ ਕੀਤੇ ਨਾ, ਤੇ ਉਹ ਸੱਜਣ ਕਹਿਣ ਲੱਗਾ, ਬਾਬਾ ਜਵੰਤ ਸਿੰਘ ਜੀ, ਤੁਸੀਂ ਤੇ ਨਨਕਾਣਾ ਸਾਹਿਬ ਦਰਸ਼ਨ ਪਏ ਕਰਦੇ ਹੋ, ਇਤਨੀ ਜਲਦੀ ਦਿੱਲੀ ਦੀ ਧਰਤੀ ਅੰਦਰ ਕਿਵੇਂ ਆ ਪਹੁੰਚੇ? ਤੇ ਜਿਹੜੇ ਮੁਲਾਜ਼ਮ ਸਨ ਉਹ ਕਹਿਣ ਲੱਗੇ, ਜਵੰਤ ਸਿੰਘ ਕਿਤੇ ਨਹੀਂ ਗਿਆ, ਇਹ ਤੇ ਇੱਥੇ ਨੌਕਰੀ ਕਰ ਰਿਹਾ ਸੀ। ਉਹ ਕਹਿੰਦਾ, ਮੈਂ ਕੇਵਲ ਬਾਬਾ ਜੀ ਦੇ ਦਰਸ਼ਨ ਨਹੀਂ ਕੀਤੇ ਨਨਕਾਣਾ ਸਾਹਿਬ, ਮੈਂ ਬਾਬਾ ਜੀ ਕੋਲੋਂ ਪੈਸੇ ਉਧਾਰੇ ਲੈ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵੀ ਕਰਾਈ ਹੈ। ਇਹ ਘਟਨਾ ਵਾਪਰੀ। ਨੌਕਰੀ ਨੂੰ ਕੁਝ ਸਮਾਂ ਪਾ ਕਰਕੇ ਛੱਡ ਦਿੱਤਾ। ਇਸ ਨੌਕਰੀ ਤੋਂ ਬਾਅਦ ਸਾਰਾਗੜ੍ਹੀ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਬੂਟਾ ਸਿੰਘ ਜੀਆਂ ਦੇ ਨਾਲ ਬਾਬਾ ਜਵੰਤ ਸਿੰਘ ਜੀ ਚਲੇ ਗਏ। ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਗਏ, ਉੱਥੇ ਜਾ ਕਰਕੇ ਮੇਲ ਜਿਹੜਾ ਹੈ ਬਾਬਾ ਨੰਦ ਸਿੰਘ ਜੀਆਂ ਦੇ ਨਾਲ ਹੋਇਆ। ਬਾਬਾ ਨੰਦ ਸਿੰਘ ਜੀ, ਬਾਬਾ ਜਵੰਤ ਸਿੰਘ ਜੀ, ਇਹ ਦੋਵੇਂ ਮਹਾਂਪੁਰਸ਼ ਬੈਠ ਕਰਕੇ ਚੌਂਕੜਾ ਲਗਾ ਕਰਕੇ ਪਰਮਾਤਮਾ ਦੀ ਭਗਤੀ ਦੇ ਵਿੱਚ ਜੁੜੇ, ਕੀਰਤਨ ਪਏ ਕਰਦੇ ਨੇ। ਕੀਰਤਨ ਦੀਆਂ ਧੁਨੀਆਂ ਦੇ ਵਿੱਚੋਂ ਰਸ ਪਿਆ ਉੱਠਦਾ ਹੈ। ਤੇ ਕੀ ਹੋਇਆ, ਹਰ ਰੋਜ਼ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਸ਼ ਬੜੇ ਪ੍ਰੇਮ ਦੇ ਨਾਲ ਸਤਿਗੁਰੂ ਜੀਆਂ ਨੂੰ ਜਦੋਂ ਭੋਗ ਲਵਾਉਂਦੇ ਨੇ ਨਾ, ਬੜਾ ਸੁੰਦਰ ਥਾਲ ਜਿਹੜਾ ਉਹਨੂੰ ਤਿਆਰ ਕਰਦੇ ਨੇ। ਹਰ ਰੋਜ਼ ਦੀ ਤਰ੍ਹਾਂ ਬਾਬਾ ਜਵੰਤ ਸਿੰਘ ਜੀ ਨਾਲ ਨੇ। ਬਾਬਾ ਨੰਦ ਸਿੰਘ ਜੀ ਜਦੋਂ ਸਤਿਗੁਰੂ ਜੀਆਂ ਨੂੰ ਭੋਗ ਲਵਾ ਰਹੇ ਨੇ ਹਾਜ਼ਰ ਨਾਜ਼ਰ ਜਾਣ ਕਰਕੇ, ਤੇ ਬਾਬਾ ਜਵੰਤ ਸਿੰਘ ਜੀ ਕਹਿਣ ਲੱਗੇ ਨੇ, ਆਪਾਂ ਸਤਿਗੁਰੂ ਜੀਆਂ ਨੂੰ ਕਿਉਂ ਨਾ ਤਰਲਾ ਲਈਏ ਕਿ ਹੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਤੁਸੀਂ ਪ੍ਰਤੱਖ ਆਣ ਕਰਕੇ ਪ੍ਰਸ਼ਾਦਾ ਛਕੋ। ਬਾਬਾ ਨੰਦ ਸਿੰਘ ਜੀ ਮਹਾਂਪੁਰਸ਼ ਕਹਿਣ ਲੱਗੇ, ਜਵੰਤ ਸਿੰਘ ਜੀ, ਜੇਕਰ ਇਹ ਆਸ ਹਿਰਦੇ ਦੇ ਵਿੱਚ ਰੱਖੀ ਆ ਨਾ, ਭਰੋਸਾ ਰੱਖ ਕਰਕੇ ਚੌਂਕੜਾ ਲਾਵੋ, ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਦਰਸ਼ਨ ਦੀਦਾਰ ਜ਼ਰੂਰ ਬਖਸ਼ਿਸ਼ ਕਰਨਗੇ। ਸਾਧ ਸੰਗਤ ਜੀ, ਦੋਵੇਂ ਮਹਾਂਪੁਰਸ਼ਾਂ ਨੇ ਪ੍ਰਸ਼ਾਦਾ ਤਿਆਰ ਕੀਤਾ, ਥਾਲ ਸਜਾ ਕਰਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਸਾਹਮਣੇ ਰੱਖ ਕਰਕੇ ਇਹ ਅਰਦਾਸ ਕੀਤੀ ਕਿ ਸਤਿਗੁਰੂ ਜੀ, ਜਿੰਨਾ ਤੱਕ ਆਪ ਜੀ ਪ੍ਰਤੱਖ ਆਣ ਕਰਕੇ ਪ੍ਰਸ਼ਾਦਾ ਨਹੀਂ ਛਕਦੇ, ਓਨਾ ਤੱਕ ਅਸੀਂ ਪ੍ਰਸ਼ਾਦਾ ਨਹੀਂ ਛਕਾਂਗੇ ਤੇ ਓਨਾ ਤੱਕ ਅਸੀਂ ਪ੍ਰਮਾਤਮਾ ਵਾਹਿਗੁਰੂ ਜੀਆਂ ਦੀ ਕੀਰਤੀ ਕਰਾਂਗੇ।
ਦੋਵੇਂ ਮਹਾਂਪੁਰਸ਼ ਕੀਰਤਨ ਦੇ ਰਾਹੀਂ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਚੌਂਕੜਾ ਲਗਾਇਆ। ਬਾਬਾ ਜਵੰਤ ਸਿੰਘ ਜੀਆਂ ਨੂੰ ਬੈਠਿਆਂ ਹੋਇਆਂ ਕੁਝ ਪਹਿਰ ਹੋ ਗਏ। ਬਾਬਾ ਆਨੰਦ ਸਿੰਘ ਜੀ ਪਰ ਹਿਰਦੇ ਦੇ ਅੰਦਰ ਦ੍ਰਿੜ ਨਿਸ਼ਚਾ ਹੈ, ਭਰੋਸਾ ਹੈ। ਕੁਝ ਸਮਾਂ ਬਤੀਤ ਹੋਇਆ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਿਹਨੇ ਗੁਰੂ ਕਾ ਦਰਸ਼ਨ ਕੀਤਾ ਹੈ, ਉਹਦੇ ਭਾਗ ਚੰਗੇ ਬਣ ਗਏ, ਉਹ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਆਇਆ। 68 ਤੀਰਥ ਮੱਜਣਾ ਗੁਰ ਦਰਸ਼ ਪ੍ਰਾਪਤ ਹੋਏ। ਬਾਬਾ ਜਵੰਤ ਸਿੰਘ ਜੀ, ਬਾਬਾ ਨੰਦ ਸਿੰਘ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਵਿੱਚੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਪ੍ਰਗਟ ਹੋਏ। ਪ੍ਰਤੱਖ ਸਤਿਗੁਰੂ ਜੀਆਂ ਨੇ ਦਰਸ਼ਨ ਦਿੱਤੇ ਦੋਵਾਂ ਮਹਾਂਪੁਰਸ਼ਾਂ ਨੂੰ। ਜਦੋਂ ਦਰਸ਼ਨ ਬਖਸ਼ਿਸ਼ ਕੀਤੇ, ਦੋਵਾਂ ਮਹਾਂਪੁਰਸ਼ਾਂ ਦੇ ਕੋਲ ਬੈਠ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਆਪ ਪ੍ਰਸ਼ਾਦਾ ਪਾਣੀ ਛਕਿਆ। ਪ੍ਰਸ਼ਾਦਾ ਪਾਣੀ ਛਕ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਚਨ ਕੀਤੇ, ਬਾਬਾ ਜਵੰਤ ਸਿੰਘ ਜੀ, ਬਾਬਾ ਜੀ ਮੰਗੋ, ਕੀ ਮੰਗਦੇ ਹੋ ਜਵੰਤ ਸਿੰਘ ਜੀ? ਤੁਹਾਡੇ ਦਿਲੀ ਚਾਹਨਾ ਕੀ ਹੈ, ਇੱਛਾ ਕੀ ਹੈ, ਉਹ ਅਸੀਂ ਪੂਰੀ ਕਰਾਂਗੇ। ਬਾਬਾ ਜਵੰਤ ਸਿੰਘ ਜੀਆਂ ਨੇ ਦੋਵੇਂ ਹੱਥ ਜੋੜ ਲਏ। ਦੋਵੇਂ ਹੱਥ ਜੋੜ ਕਰਕੇ ਇੱਕ ਦਾਤ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਕੋਲੋਂ ਮੰਗੀ, ਸਤਿਗੁਰੂ, ਜਦੋਂ ਮੈਂ ਕੀਰਤਨ ਕਰਾਂ, ਕੀਰਤਨ ਕਰਵਾਉਣ ਵਾਲਾ ਵੀ ਤੂੰ ਹੋਵੇਂ ਤੇ ਕੀਰਤਨ ਸੁਣਨ ਵਾਲਾ ਵੀ ਤੂੰ ਹੋਵੇਂ। ਕੀਰਤਨ ਬੜੀ ਵੱਡੀ ਉੱਚੀ ਅਵਸਥਾ ਹੈ ਜੀ। ਕੀਰਤਨ ਨਿਰਮੋਲਕ ਹੀਰਾ, ਹੀਰੇ ਦਾ ਮੁੱਲ ਪੈ ਸਕਦਾ ਹੈ। ਮਹਾਰਾਜ ਕਹਿੰਦੇ ਇਹ ਨਿਰਮੋਲਕ ਹੈ, ਇਹਦਾ ਮੁੱਲ ਨਹੀਂ ਪਾਇਆ ਜਾ ਸਕਦਾ। ਕੀਰਤਨ ਦੀ ਦਾਤ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤੀ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸਾਡੇ ਉੱਪਰ ਕਿਰਪਾ ਕੀਤੀ ਹੈ ਕਿ ਸਾਨੂੰ ਅਣਜਾਣ ਜੀਵਾਂ ਨੂੰ ਇਹ ਦਾਤ ਸਾਡੀ ਝੋਲੀ ਦੇ ਵਿੱਚ ਪਾਈ ਹੈ। ਅੱਜ ਅਸੀਂ ਕਹਿੰਨੇ ਥੋੜ੍ਹਾ ਬਹੁਤਾ ਮੁੱਲ ਭੇਟਾ ਦੇ ਕਰਕੇ ਅਸੀਂ ਕੀਰਤਨ ਕਰਵਾ ਲਈਏ, ਪਰ ਸਾਧ ਸੰਗਤ ਜੀ, ਇਸ ਕੀਰਤਨ ਦਾ ਮੁੱਲ ਜਿਹੜਾ ਹੈ ਸਾਡੇ ਕੋਲ ਦਿੱਤਾ ਨਹੀਂ ਜਾਵੇਗਾ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਕਲਯੁਗ ਦੇ ਅੰਦਰ ਪ੍ਰਧਾਨਤਾ ਹੀ ਕੀਰਤਨ ਦੀ ਹੈ। ਬਾਬਾ ਜਵੰਤ ਸਿੰਘ ਜੀਆਂ ਨੂੰ ਦਰਸ਼ਨ ਹੋਏ, ਇਹ ਮੰਗ ਮੰਗੀ, ਸਤਿਗੁਰੂ ਜਦੋਂ ਮੈਂ ਕੀਰਤਨ ਕਰਾਂ, ਕਰਵਾਉਣ ਵਾਲਾ ਵੀ ਤੂੰ ਹੋਵੇਂ, ਜਦੋਂ ਮੈਂ ਕੀਰਤਨ ਕਰਦਾ ਹੋਵਾਂ ਤੇ ਸਤਿਗੁਰੂ ਸੁਣਨ ਵਾਲਾ ਵੀ ਤੂੰ ਹੋਵੇਂ। ਬਾਬਾ ਨੰਦ ਸਿੰਘ ਜੀਆਂ ਕੋਲੋਂ ਪੁੱਛਿਆ, ਤੁਸੀਂ ਕੀ ਮੰਗਦੇ ਹੋ? ਨਾਮ ਦੀ ਦਾਤ ਮੰਗੀ ਦੋਵਾਂ ਮਹਾਂਪੁਰਸ਼ਾਂ ਨੇ। ਔਰ ਸਾਧ ਸੰਗਤ ਜੀ, ਬਾਬਾ ਜਵੰਤ ਸਿੰਘ ਜੀ ਫਿਰ ਇੱਥੋਂ ਰਾਜਾ ਸਾਂਸੀ ਦੀਆਂ ਸੰਗਤਾਂ ਨੇ ਬੇਨਤੀ ਕੀਤੀ। ਉੱਥੋਂ ਫਿਰ ਸਾਰਾਗੜ੍ਹੀ ਤੋਂ ਰਾਜਾ ਸਾਂਸੀ ਅੰਮ੍ਰਿਤਸਰ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ ਆ ਗਏ। ਅਜੇ ਇੰਟਰਨੈਸ਼ਨਲ ਏਅਰਪੋਰਟ ਨਹੀਂ ਬਣਿਆ, ਬਾਬਾ ਜਵੰਤ ਸਿੰਘ ਜੀਆਂ ਨੇ ਆਪਣੀ ਕੁੱਲੀ ਪਾਈ, ਇੱਥੇ ਬੈਠ ਕਰਕੇ ਪੱਕਾ ਆਸਣ ਲਗਾਇਆ ਤੇ ਦਿਨ ਰਾਤ ਪਰਮਾਤਮਾ ਦੀ ਬੰਦਗੀ ਦੇ ਵਿੱਚ ਰੁੱਝ ਗਏ ਨੇ, ਪਰਮਾਤਮਾ ਦੀ ਵਡਿਆਈ ਦੇ ਵਿੱਚ ਰੁੱਝ ਗਏ। ਸਮਾਂ ਪਾ ਕਰਕੇ ਆਪਣਾ ਸਰੀਰ ਜਿਹੜਾ ਹੈ ਉਹਨੂੰ ਛੱਡਿਆ। ਗਿਆਨੀ ਧਿਆਨੀ ਚਤੁਰ ਪੇਖ ਰਹਿਣ ਨਹੀਂ ਇਹ ਠਾਏ। ਪਰਮਾਤਮਾ ਦੇ ਹੁਕਮ ਅਨੁਸਾਰ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਭਾਵੇਂ ਸਾਧੂ ਹੋਵੇ, ਭਾਵੇਂ ਜਪੀ ਹੋਵੇ, ਤਪੀ ਹੋਵੇ, ਜਦੋਂ ਉਹਦਾ ਸਮਾਂ ਆਇਆ ਇੱਕ ਨਾ ਇੱਕ ਦਿਨ ਜਾਣਾ ਪਵੇਗਾ। ਸਾਧ ਸੰਗਤ, ਇੱਥੇ ਫਿਰ ਮਹਾਂਪੁਰਸ਼ਾਂ ਨੇ ਆਪਣਾ ਸਰੀਰ ਤਿਆਗ ਦਿੱਤਾ। ਇੱਕ ਹੀ ਕੁਟੀਆ ਹੈ ਤੇ ਜਦੋਂ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ ਬਣਿਆ, ਦਿੱਲੀ ਤੋਂ ਟੀਮ ਗਈ ਹੈ। ਇਸ ਟੀਮ ਨੇ ਜਾ ਕਰਕੇ ਉਸ ਕਮਰੇ ਨੂੰ, ਦਰਵਾਜ਼ੇ ਨੂੰ ਬੰਦ ਕੀਤਾ ਹੈ ਤੇ ਸੰਗਤਾਂ ਨੂੰ ਕਿਹਾ ਹੈ ਕਿ ਇਹ ਇੱਥੋਂ ਢਾਹ ਦਿੱਤਾ ਜਾਵੇਗਾ, ਤੁਸੀਂ ਬਾਹਰ ਜਾ ਕਰਕੇ ਏਅਰਪੋਰਟ ਤੋਂ ਦੁੱਗਣੀ ਤਿਗਣੀ ਜਗ੍ਹਾ ਲੈ ਲਵੋ, ਅਸੀਂ ਤੁਹਾਨੂੰ ਖਰੀਦ ਕਰਕੇ ਦਵਾਂਗੇ, ਪਰ ਇਹ ਇੱਥੇ ਅਸਥਾਨ ਨਹੀਂ ਬਣੇਗਾ। ਸਾਧ ਸੰਗਤ ਜੀ, ਅਧਿਕਾਰੀਆਂ ਨੇ ਉੱਥੇ ਜਿੰਦਰਾ ਲਗਾਇਆ। ਦਿੱਲੀ ਤੋਂ ਫਲਾਈਟ ਅੰਮ੍ਰਿਤਸਰ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ ਗਈ। ਜਦੋਂ ਪਾਇਲਟ ਥੱਲੇ ਝਾਤ ਮਾਰਦਾ ਹੈ, ਰਨਵੇ ਨਜ਼ਰ ਨਹੀਂ ਆਉਂਦਾ, ਉਹਨੂੰ ਕੇਵਲ ਦਰਿਆ ਔਰ ਸਮੁੰਦਰ ਨਜ਼ਰ ਆ ਰਿਹਾ ਹੈ, ਉਹਨੂੰ ਰਨਵੇ ਨਜ਼ਰ ਨਹੀਂ ਆ ਰਿਹਾ। ਕੁਝ ਸਮਾਂ ਫਲਾਈਟ ਜਿਹੜੀ ਅਸਮਾਨ ਦੇ ਅੰਦਰ ਉਡਾਰੀਆਂ ਲਗਾ ਰਹੀ ਹੈ, ਮੁੜ ਆਣ ਕਰਕੇ ਫਲਾਈਟ ਜਿਹੜੀ ਹੈ ਉਹ ਦਿੱਲੀ ਦੇ ਅੰਦਰ ਉਤਾਰੀ ਗਈ। ਇੱਥੋਂ ਜਾਂਚ ਟੀਮ ਅੰਮ੍ਰਿਤਸਰ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ ਗਈ। ਜਾਂਚ ਟੀਮ ਨੇ ਜਾ ਕਰਕੇ ਵੇਖਿਆ ਇੱਥੇ ਕੌਤਕ ਕੀ ਵਰਤ ਰਿਹਾ ਹੈ। ਸਿਆਣੇ ਗੁਰਸਿੱਖਾਂ ਨੇ, ਸੂਝਵਾਨ ਸਿੱਖਾਂ ਨੇ ਕਿਹਾ, ਇੱਥੇ ਉਸ ਗੁਰਸਿੱਖ ਨੇ ਚੌਂਕੜਾ ਲਗਾਇਆ ਹੈ ਜਿਸ ਗੁਰਸਿੱਖ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰਸ਼ਨ ਦੀਦਾਰ ਕੀਤੇ ਨੇ। ਇਸ ਅਸਥਾਨ ਦੇ ਨਾਲ ਮੱਥਾ ਨਾ ਲਗਾਵੋ, ਇਸ ਸਥਾਨ ਦੇ ਅੱਗੇ ਹੱਥ ਜੋੜੋ। ਸਾਧ ਸੰਗਤ ਜੀ, ਉਹ ਅਧਿਕਾਰੀਆਂ ਨੇ ਕੀ ਕੀਤਾ ਕਿ ਫਿਰ ਇਸ ਏਅਰਪੋਰਟ ਦੇ ਅੰਦਰ ਥੋੜੀ ਜਗ੍ਹਾ ਦਿੱਤੀ। ਜਗ੍ਹਾ ਦੇ ਕਰਕੇ ਇਹ ਬਚਨ ਕੀਤਾ ਕਿ ਕੁਝ ਸਮਾਂ ਏਅਰਪੋਰਟ ਦੇ ਅੰਦਰ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨ ਕਰਨ ਦੇ ਵਾਸਤੇ ਆਇਆ ਕਰਨਗੀਆਂ। ਅੱਜ ਵੀ ਇਸੇ ਪ੍ਰਕਾਰ ਹੀ ਸਾਧ ਸੰਗਤ ਜੀ, ਲੜੀਵਾਰ ਹਰ ਰੋਜ਼ ਸਵੇਰ ਦਾ ਟਾਈਮ ਹੈ, ਸੰਗਤਾਂ ਜਿਹੜੀਆਂ ਨੇ ਸਵੇਰੇ ਏਅਰਪੋਰਟ ਦੇ ਅੰਦਰ ਦਰਸ਼ਨ ਦੀਦਾਰ ਕਰਨ ਦੇ ਵਾਸਤੇ ਜਾਂਦੀਆਂ ਨੇ। ਸਾਧ ਸੰਗਤ ਜੀ, ਆਲ ਵਰਲਡ ਦੇ ਅੰਦਰ ਤੁਸੀਂ ਝਾਤ ਮਾਰ ਲਵੋ, ਏਅਰਪੋਰਟ ਦੇ ਅੰਦਰ ਚਿੜੀ ਨੂੰ ਫੜਕਣ ਨਹੀਂ ਦਿੱਤਾ ਜਾ ਸਕਦਾ, ਪਰ ਅਨੇਕਾਂ ਹੀ ਸੰਗਤਾਂ ਜਿਹੜੀਆਂ ਰਨਵੇ ਪਾਰ ਕਰਕੇ ਸਤਿਗੁਰੂ ਜੀਆਂ ਦੇ ਘਰ ਦੇ ਦਰਸ਼ਨ ਦੀਦਾਰ ਤੇ ਮਹਾਂਪੁਰਸ਼ਾਂ ਦਾ ਪਿਆਰ ਜਿਹੜਾ ਉਹਨੂੰ ਪ੍ਰਾਪਤ ਕਰਨ ਦੇ ਵਾਸਤੇ ਜਾਂਦੀਆਂ ਨੇ। ਸਮਾਂ ਬਤੀਤ ਹੋਇਆ, ਇਸੇ ਪ੍ਰਕਾਰ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨ ਮੇਲਾ ਜਿਹੜੀਆਂ ਕਰਦੀਆਂ ਤੁਰੀਆਂ ਜਾ ਰਹੀਆਂ ਨੇ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੀ 103 ਸਾਲਾ ਬਰਸੀ ਜਿਹੜੀ ਹੈ 18 ਹਾੜ 2 ਜੁਲਾਈ ਨੂੰ ਆ ਰਹੀ, ਬੜੀ ਵੱਡੀ ਭਾਰੀ ਗਿਣਤੀ ਦੇ ਅੰਦਰ ਉੱਥੇ ਮੇਲਾ ਲੱਗਦਾ ਹੈ। ਸਰਬੱਤ ਸੰਗਤਾਂ ਨੇ ਜ਼ਰੂਰ ਦਰਸ਼ਨ ਦੀਦਾਰ ਕਰਨੇ। ਜਿਹਨੂੰ ਦਰਸ਼ਨ ਦੀਦਾਰ ਹੋ ਜਾਵੇ, ਫਿਰ ਗੁਰੂ ਨਾਨਕ ਉਹਨਾਂ ਦੇ ਉੱਪਰ ਬੜੀਆਂ ਵੱਡੀਆਂ ਬਖਸ਼ਿਸ਼ਾਂ ਰਹਿਮਤਾਂ ਕਰਦਾ ਹੈ। ਮਹਾਂਪੁਰਸ਼ਾਂ ਦਾ ਜੀਵਨ ਬੜਾ ਲੰਮਾ ਹੈ। ਗੁਰ ਦਰਸ਼ ਪ੍ਰਾਪਤ ਹੋਏ, ਜਿਹਨੂੰ ਗੁਰੂ ਕਾ ਦਰਸ਼ਨ ਹੋ ਜਾਂਦਾ ਹੈ, ਉਹ ਫਿਰ ਮਹਾਨ ਵੱਡੇ ਸੁੱਖ ਪਾਉਂਦਾ ਹੈ।